ਤੁਸੀਂ ਇਸ ਪਵਿੱਤਰ ਦਿਹਾੜੇ ਮੌਕੇ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ ਇਸ ਮੁਕੱਦਸ ਧਰਤੀ ਦੇ ਉੱਤੇ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਆਪਣੇ ਜਿਹੜਾ ਇਤਿਹਾਸ, ਆਪਣੇ ਗੁਰੂ ਸਾਹਿਬਾਨ ਦਾ ਇਤਿਹਾਸ ਹੈ, ਕੁਰਬਾਨੀ ਪਤਾ ਤੇ ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਆਹੀ ਸਿਖਾਇਆ ਕਿ ਜ਼ੁਲਮ ਕਰਨਾ ਪਾਪ ਤੇ ਜ਼ੁਲਮ ਸਹਿਣਾ ਵੀ ਪਾਪ। ਸੋ ਜਿੱਥੇ ਵੀ ਜ਼ੁਲਮ ਹੁੰਦਾ ਹੈ, ਖਾਲਸਾ ਪੰਥ ਡਟ ਕੇ ਲੜਾਈ ਕਰਦਾ। ਜਿਵੇਂ ਅੱਜ ਕੱਲ੍ਹ ਕਿਸਾਨਾਂ ਤੇ ਜ਼ੁਲਮ ਹੋ ਰਿਹਾ, ਸੈਂਟਰ ਦੀ ਸਰਕਾਰ ਦੇਸ਼ ਦੇ ਕਿਸਾਨਾਂ ਤੇ ਜ਼ੁਲਮ ਕਰ ਰਹੀ ਹੈ। ਜਿਹੜੇ ਕਾਨੂੰਨ ਕਿਸਾਨ ਨਹੀਂ ਚਾਹੁੰਦੇ, ਉਹ ਥੋਪਣ ਦੀ ਕੋਸ਼ਿਸ਼ ਕਰ ਰਹੀ ਹੈ, ਥੋਪ ਦਿੱਤੇ ਹੈ। ਅਫਸੋਸ ਇਸ ਗੱਲ ਦਾ ਹੈ ਕਿ 3 ਮਹੀਨੇ ਹੋ ਗਏ ਸੰਘਰਸ਼ ਚੱਲਦੇ ਨੂੰ, ਸੈਂਟਰ ਦੀ ਸਰਕਾਰ, ਖਾਸ ਕਰਕੇ Modi ਸਾਹਿਬ ਨੂੰ ਕੋਈ ਪਰਵਾਹ ਨਹੀਂ ਤੇ ਕੋਈ ਫਿਕਰ ਨਹੀਂ। ਦੇਖੋ, 40 ਲੋਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਮਹਾਂਪੁਰਖਾਂ ਨੇ ਵੀ ਆਪਣੀ ਜਾਨਾਂ ਦੇ ਦਿੱਤੀਆਂ, ਪਰ ਹਰ ਵਾਰ ਇੱਕੋ ਇੱਕ ਡਰਾਮਾ ਕਿ ਜੇ ਅਸੀਂ ਤੁਹਾਨੂੰ ਨੈਗੋਸੀਏਸ਼ਨ ਤੇ ਆਓ। ਆਹ ਜਿਹੜੀ ਚਾਲ ਹੈ ਇਹਨਾਂ ਦੀ, ਹਰ ਵਾਰ ਬੁਲਾਉਣਾ ਤੇ ਉਹਦੇ ਬਾਅਦ ਫਿਰ ਤੋਂ ਸ਼ੁਰੂ ਤੋਂ ਜ਼ੀਰੋ ਤੋਂ ਸ਼ੁਰੂ ਕਰਨਾ। ਆ ਬੇਸਿਕਲੀ ਚਾਲ ਹੈ ਕਿ ਲੋਕਾਂ ਕਿਵੇਂ ਨਾ ਕਿਵੇਂ public ਦਿਖਾਈਏ ਕਿ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਪਰ ਕਿਸਾਨ ਨਹੀਂ ਚਾਹੁੰਦੇ। ਆਹ ਇੱਕ ਇੰਪ੍ਰੈਸ਼ਨ ਦੇਣਾ ਚਾਹੁੰਦੀ ਹੈ ਸੈਂਟਰ ਦੀ ਸਰਕਾਰ। ਦੇਖੋ, ਚਾਰ ਵਾਰ ਕਿਸਾਨ ਜਥੇਬੰਦੀਆਂ ਨੇ, ਸਾਰੇ ਕਿਸਾਨਾਂ ਨੇ ਤਾਂ ਇੱਕ ਸਿੱਧੀ ਸੌਖੀ ਗੱਲ ਕਹੀ ਹੈ ਕਿ ਕਾਨੂੰਨ ਸਾਨੂੰ ਨਹੀਂ ਚਾਹੀਦੇ ਤੇ ਕਾਨੂੰਨ ਵਾਪਸ ਹੋਣੇ ਚਾਹੀਦੇ ਹੈ। ਸੋ ਇਹਦੇ 'ਚ ਕੋਈ ਗੱਲ ਕਰਨ ਦੀ ਕੀ ਲੋੜ? ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਮੀਡੀਏਟਲੀ ਕਰ ਦੇਣਾ ਚਾਹੀਦਾ। ਅ ਡੈਮੋਕ੍ਰੈਟਿਕ ਦੇਸ਼ ਹੈ, ਜਨਤਾ ਫੈਸਲਾ ਕਰਦੀ ਹੈ ਕਿ ਕਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਬਣੇ, ਮੁੱਖ ਮੰਤਰੀ ਬਣੇ। ਪਰ ਜੇ ਪ੍ਰਧਾਨ ਮੰਤਰੀ ਨੂੰ ਜਨਤਾ ਨੇ ਬਣਾਇਆ, ਇਹਦਾ ਮਤਲਬ ਨਹੀਂ ਹੈ ਕਿ ਹੁਣ ਪ੍ਰਧਾਨ ਮੰਤਰੀ ਦੇਸ਼ ਦੇ ਲੋਕਾਂ ਦੀ ਆਵਾਜ਼ ਨਾ ਸੁਣੇ। ਆ ਜਿਹੜੀ ਆਵਾਜ਼ ਪਹਿਲੇ ਇਹਨਾਂ ਦੀ ਕੋਸ਼ਿਸ਼ ਕੀਤੀ ਕਿ ਇਸ ਸੰਘਰਸ਼ ਨੂੰ ਕਿਸੇ ਇੱਕ ਧਰਮ ਨਾਲ ਜੋੜਨ ਦੀ, ਫਿਰ ਇਹਨਾਂ ਨੇ ਉੱਥੇ ਕਾਮਯਾਬ ਨਹੀਂ ਹੋਏ, ਫਿਰ ਇਸ ਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹਦੇ 'ਚ ਖਾਲਿਸਤਾਨ ਦੇ ਐਲੀਮੈਂਟ ਵਿੱਚ ਵੜ ਗਏ ਆ, ਉਹ ਵੀ ਚਾਲ ਨਹੀਂ ਚਲੀ ਗਲੀ ਇਹਨਾਂ ਦੀ। ਸੋ ਇਹਨਾਂ ਦੀ ਹੁਣ ਕੋਸ਼ਿਸ਼ ਹੈ ਭਰਾਵਾਂ ਭਰਾਵਾਂ ਵਿੱਚ ਲੜਾਈ ਲਾਉਣ ਦੀ। ਸੋ ਇਹ ਜਿਹੀਆਂ ਚਾਲਾਂ ਆ ਸਾਰੇ ਸਮੁੱਚੇ ਦੇਸ਼ ਦੇ ਕੋਨੇ-ਕੋਨੇ ਤੋਂ ਆ ਕਿਸਾਨਾਂ ਦੀ ਲੜਾਈ ਹੈ, ਅੰਨਦਾਤਾ ਦੀ ਲੜਾਈ ਹੈ, ਜਿਸ ਅੰਨਦਾਤਾ ਨੇ ਦੇਸ਼ ਨੂੰ ਜੋ ਆਪਾਂ ਖਾ ਰਹੇ ਹਾਂ, ਰੋਜ਼ ਖਾਂਦੇ ਹਾਂ, ਆ ਉਹੀ ਅੰਨਦਾਤਾ ਪੈਦਾ ਕਰਦਾ।
Sukhbir ਜੀ, ਕੀ ਲੱਗਦਾ ਵੀ ਜਿਸ ਤਰੀਕੇ ਦੇ ਨਾਲ ਨਰਿੰਦਰ ਤੋਮਰ ਫਿਰ ਤੋਂ ਕਹਿ ਰਹੇ ਨੇ ਗੱਲਬਾਤ ਕੀਤੀ ਜਾਵੇਗੀ ਕਿਸਾਨਾਂ ਦੇ ਨਾਲ, ਔਰ ਦੂਜੇ ਪਾਸੇ ਈਡੀ ਦੀਆਂ ਰੇਡਾਂ, ਕਿਸਾਨ ਜਥੇਬੰਦੀਆਂ ਨੂੰ ਇਹ ਕਹਿਣਾ ਵੀ ਕੇਂਦਰ ਸਰਕਾਰ ਜਿਹੜਾ ਕੇਂਦਰ ਦੀ ਏਜੰਸੀਆਂ ਹਿਸਾਬ ਮੰਗ ਰਹੀਆਂ ਨੇ, ਕੀ
ਬੜੀ ਅੱਛਾ, ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿਸਾਨ ਕਿਸੇ ਤੋਂ ਡਰਨ ਵਾਲੇ ਨਹੀਂ, ਨਾ ਆੜ੍ਹਤੀਆ ਭਾਈਚਾਰਾ ਡਰਨ ਵਾਲਾ ਹੈ। ਤੁਸੀਂ ਆਪਣੇ ਤਾਕਤ ਦੇ ਸਿਰ ਤੇ ਤੁਸੀਂ ਆਹ ਸੰਘਰਸ਼ ਨੂੰ ਕਮਜ਼ੋਰ ਨਹੀਂ ਕਰ ਸਕਦੇ। ਜਿੰਨਾ ਤੁਸੀਂ ਜ਼ੁਲਮ ਕਰੋਗੇ, ਉਨਾ ਹੀ ਤਕੜੇ ਹੋ ਕੇ ਸੰਘਰਸ਼ ਵਧੂਗਾ। ਦੇਖੋ, ਇਹਨਾਂ ਨੇ ਰਾਹ 'ਚ ਹਰਿਆਣੇ ਦੀ ਸਰਕਾਰ ਨੇ ਲਾਠੀਆਂ ਨਾਲ, ਪਾਣੀ ਦੀ ਬੁਛਾੜਾਂ ਨਾਲ, ਵੱਡੇ ਵੱਡੇ ਬੁਲਡੋਜ਼ਰ ਲਾ ਕੇ ਰੋਕਣ ਦੀ ਕੋਸ਼ਿਸ਼ ਕੀਤੀ। ਦੇਖੋ, ਬਹਾਦਰ ਕਿਸਾਨਾਂ ਨੇ ਸਾਰਾ ਕੁਝ ਹੀ ਤੋੜ ਕੇ ਪਹੁੰਚ ਗਏ। ਆਹ ਰੇਡਾਂ ਰੂਡਾਂ ਆ ਇੱਕ ਆ ਮੈਂ ਕਹਿੰਦਾ ਕਿ ਬਹੁਤ ਗਲਤ ਡਾਇਰੈਕਸ਼ਨ ਤੇ ਸੈਂਟਰ ਸਰਕਾਰ ਚੱਲ ਰਹੀ ਹੈ। ਮੈਂ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ ਆ ਜਿਹੜੇ ਤੁਸੀਂ ਜਿਹੜੇ ਇਹਨਾਂ ਨੇ ਕੀਤੇ ਆ ਹੁਣ ਰੇਡ ਪਾਉਣੀ ਤੇ ਇਹ ਜਿਹਾ ਕੰਮ ਕਰਨ ਸ਼ੁਰੂ ਕੀਤਾ ਹੈ, ਆ ਝੂਠੇ ਕੇਸ ਬਣਾਉਣ ਦੀ ਕੋਸ਼ਿਸ਼ ਕਰ ਦੇ ਤੁਸੀਂ ਕਰੋਗੇ, ਸੈਂਟਰ ਦੀ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਇੱਕ ਹੋਰ ਵੱਡੇ ਸੰਘਰਸ਼ ਦਾ ਸਾਹਮਣਾ ਕਰਨਾ ਪੈਣਾ।
Sukhbir ਜੀ, ਐਸਵਾਈਐਲ ਦਾ ਮੁੱਦਾ ਇੱਕ ਵਾਰ ਫਿਰ ਸ਼ੁਰੂ ਹੋ ਗਿਆ।
Sukhbir ਜੀ, ਇਹੋ ਜਿਹੇ ਟਾਈਮ ਤੇ ਹਾਂ
ਆੜ੍ਹਤੀ ਤੇ ਕਿਸਾਨ ਦੇ ਰਿਸ਼ਤੇ ਤੋੜ ਨਹੀਂ ਸਕਦੇ।
ਐਸਵਾਈਐਲ ਦਾ ਮੁੱਦਾ ਹਰਿਆਣੇ ਨੇ ਇੱਕ ਵਾਰ ਫਿਰ ਸ਼ੁਰੂ ਕਰਤਾ ਕਿਸਾਨ ਅੰਦੋਲਨ।
ਉਸ ਟਾਈਮ ਦੇ ਉੱਤੇ ਸ਼ੁਰੂ ਹੋਇਆ ਜਦੋਂ ਹਰਿਆਣਾ Punjab ਇਕੱਠਾ ਹੋ ਗਿਆ।
ਐਸਓਐਲ ਦਾ ਮੁੱਦਾ ਹਰਿਆਣੇ ਨੇ ਨਹੀਂ ਸ਼ੁਰੂ ਕੀਤਾ, ਉਹ ਹਰਿਆਣੇ ਦੀ Bjp ਸਰਕਾਰ ਨੇ ਅੰਦੋਲਨ ਨੂੰ ਕਮਜ਼ੋਰ ਕਰਨ ਵਾਸਤੇ, ਭਰਾਵਾਂ ਨੂੰ ਪਾੜਨ ਵਾਸਤੇ ਆ ਕੀਤਾ। ਕੋਈ ਉਹਨੇ ਮਨ 'ਚ ਕੋਈ ਅੰਦੋਲਨ ਐਸਵਾਈਐਲ ਦੀ ਇਸ਼ੂ ਨਹੀਂ ਹੈ, ਉਹ ਤਾਂ ਕੋਰਟ ਚੱਲ ਰਿਹਾ।
ਇਸ ਤੋਂ ਪਹਿਲ
ਪਰ ਹੁਣ ਜਾਣ ਕੇ Bjp ਉੱਥੇ ਬੈਠੀ ਜਾਣ ਕੇ ਕਿ ਜਿਹੜੇ ਕਿਸਾਨ ਹਰਿਆਣੇ ਦੇ Punjab ਦੇ ਕਿਸਾਨਾਂ ਵਿੱਚ ਪਾੜ ਪਏ, ਪਰ ਦੇਖਿਓ ਉਹ ਵੀ ਕਾਮਯਾਬ ਨਹੀਂ ਹੋਏ ਜਿੰਨੇ ਵੀ ਹਥਕੰਡੇ ਕਰ ਰਹੇ।
ਨਹੀਂ ਸਰ, ਐਸਵਾਈਐਲ ਦਾ ਮੁੱਦਾ ਤਾਂ ਤੁਹਾਡੇ ਫਾਦਰ ਸਾਹਿਬ ਦੇ ਵੇਲੇ ਵੀ ਚੱਲਦਾ ਰਿਹਾ ਜੀ।
ਨਹੀਂ, ਜਿਹੜਾ ਹੁਣ ਧਰਨਾ ਇਹਨਾਂ ਨੇ ਹੁਣੇ ਪਹਿਲੇ ਕੱਲ ਧਰਨਾ ਦਿੱਤਾ ਸੀ, ਉਹ ਭੁੱਖ ਹੜਤਾਲ ਦਿੱਤੀ ਸੀ Bjp ਵਾਲਿਆਂ ਨੇ, ਇਸ ਲਈ ਇਸ ਟਾਈਮ ਦਿੱਤੀ ਸੀ ਕਿਉਂਕਿ ਉਹ ਚਾਹੁੰਦੇ ਸੀ ਕਿ ਹਰਿਆਣੇ ਦੇ Punjab ਤੇ ਹਰਿਆਣੇ ਦੇ ਕਿਸਾਨ ਪਾੜਨ। ਪਰ ਫਿਰ ਵੀ ਕੰਮ ਜਿੰਨੇ ਵੀ ਹੱਥਕੰਡੇ ਬਣਾਉਣਗੇ ਉਨੇ ਕਮਜ਼ੋਰ ਨਹੀਂ ਹੋਊਗਾ, ਹੋਰ ਤਗੜਾ ਸੰਘਰਸ਼ ਹੋਊਗਾ।
Sukhbir ਜੀ, ਪਟਿਆਲਾ ਦੇ ਵਿੱਚ ਈਟੀਟੀ ਟੀਚਰਾਂ ਨੂੰ ਰਾਤ ਰੱਖਿਆ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ ਪੁਲਿਸ ਨੇ, ਕੀ?
ਦੇਖੋ, ਅੱਜ Punjab ਸਰਕਾਰ ਨਹੀਂ ਹੈ, 4 ਸਾਲ ਹੋ ਗਏ ਕੈਪਟਨ ਅਮਰਿੰਦਰ Singh ਨੂੰ ਮੁੱਖ ਮੰਤਰੀ ਬਣੇ, 4 ਸਾਲਾਂ 'ਚ ਹੀ ਨਹੀਂ ਆਪਣੇ ਘਰੋਂ ਨਿਕਲਿਆ। ਜਿਹੜਾ ਮੁੱਖ ਮੰਤਰੀ ਘਰੋਂ ਨਿਕਲਦਾ, ਜਿਹੜਾ ਮਿਲਦਾ ਹੀ ਨਹੀਂ। ਸਾਹਿਬ ਪ੍ਰਕਾਸ਼ Singh ਜੀ Badal ਜੋ ਮੁੱਖ ਮੰਤਰੀ ਸੀ, ਕੋਈ ਵੀ ਮੁਲਾਜ਼ਮ ਵਰਗ ਜੇ ਕੋਈ ਤਕਲੀਫ ਹੁੰਦੀ ਸੀ, ਉਸੇ ਟਾਈਮ ਉਹ ਬੁਲਾ ਲੈਂਦੇ ਸੀ, ਉਹਨਾਂ ਨਾਲ ਗੱਲ ਕਰਦੇ ਸੀ। ਆ ਵੀ ਕੈਪਟਨ ਵੀ Modi ਸਾਹਿਬ ਵਾਂਗੂ ਉਹੀ ਜ਼ਿੱਦ ਤੇ ਆਇਆ ਪਿਆ ਕਿ ਨਾ ਮੈਂ ਗੱਲ ਨਾ ਮੈਂ ਮਿਲਣਾ। ਤੁਸੀਂ ਦੇਖਿਆ ਹੋਣਾ ਇੱਕ ਵਾਰ ਵੀ ਕਿਸੇ ਵੀ ਜਥੇਬੰਦੀ ਜਿਨ੍ਹਾਂ ਨੇ ਸੰਘਰਸ਼ ਕੀਤਾ Punjab 'ਚ, ਭਾਵੇਂ ਈਟੀਟੀ ਟੀਚਰ ਹੋ, ਭਾਵੇਂ ਹੋਰ ਕੋਈ ਮੁਲਾਜ਼ਮ ਹੋਣ, ਇੱਕ ਵੀ ਮੁਲਾਜ਼ਮ ਜਥੇਬੰਦੀ ਨੂੰ 4 ਸਾਲਾਂ 'ਚ ਨਹੀਂ ਮਿਲਿਆ ਕੈਪਟਨ। ਕੱਲਾ ਇੱਕੋ ਕੰਮ ਕੀਤਾ, ਉਹਨਾਂ ਦੇ ਡਾਂਗਾਂ ਮਾਰੀਆਂ, ਉਹਨਾਂ ਦੇ ਕੇਸ ਕੀਤੇ, ਜਿਵੇਂ Modi ਸਾਹਿਬ ਕਰ ਰਹੇ ਉੱਥੇ ਆਪਣੇ ਕਿਸਾਨਾਂ ਦੇ।
Sukhbir ਤੁਹਾਡੇ ਵੱਲੋਂ ਆਜ਼ਾਦ ਚੋਂ ਅਸਤੀਫਾ ਦੇਣ ਤੋਂ ਬਾਅਦ ਵੀ ਇੱਕ ਉਹਨਾਂ ਨੂੰ ਦਿੱਤਾ ਗਿਆ ਸੀ, ਸੰਕੇਤ ਦਿੱਤਾ ਗਿਆ ਸੀ ਵੀ ਜਿਹੜਾ ਕਿਸਾਨੀ ਦਾ ਬਿੱਲ ਬਣਾਇਆ ਗਿਆ ਉਸ ਤੁਸੀਂ ਉਹਦੇ ਵਿਰੋਧ ਦੇ ਵਿੱਚ ਹੋ, ਪਰ ਕੇਂਦਰ ਸਰਕਾਰ ਇਹੋ ਜਿਹਾ ਕਿਹੜੇ ਪ੍ਰੈਸ਼ਰ ਦੇ ਵਿੱਚ ਆ ਜਿਹੜਾ ਉਹ ਵਾਪਸ ਨਹੀਂ ਲੈ ਰਹੀ?
ਅਗਲਾ
ਕਿਉਂਕਿ ਜਦੋਂ ਉਹਨਾਂ ਨੇ ਬਣਾਉਣਾ ਸੀ ਉਦੋਂ ਤਾਂ ਇੱਕ ਰਾਤ ਦੇ ਵਿੱਚ ਉਹਨਾਂ ਨੇ ਸੈਸ਼ਨ ਬੁਲਾ ਕੇ ਬਣਾ ਦਿੱਤਾ ਗਿਆ। ਜਦੋਂ ਹੁਣ ਇੰਨੇ ਲੱਖ ਉੱਥੇ ਬੰਦੇ ਬੈਠੇ ਨੇ, ਉਹਨਾਂ ਦੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਤੁਹਾਨੂੰ ਕਿਸੇ ਦਾ ਪ੍ਰੈਸ਼ਰ ਆ ਉਹਦੇ ਉੱਤੇ?
ਕਿਹਦਾ ਪ੍ਰੈਸ਼ਰ?
ਸਰ, ਕੇਂਦਰ ਸਰਕਾਰ ਦੇ ਉੱਤੇ, ਸੈਂਟਰ ਗਵਰਨਮੈਂਟ ਦਾ ਕਿਹਦਾ ਪ੍ਰੈਸ਼ਰ ਜ਼ਿਆਦਾ
ਸੈਂਟਰ ਦੇ ਉੱਤੇ ਕਿਹਦਾ ਪ੍ਰੈਸ਼ਰ ਹੈ?
Modi ਸਰਕਾਰ ਤੇ ਪ੍ਰੈਸ਼ਰ ਹੈ ਕਿਸੇ ਦਾ?
ਹੈ?
ਉਹ ਆ ਤਾਂ Modi ਸਾਹਿਬ ਦੀ ਆਪਣੀ ਜਿੱਦ ਹੈ। ਮੈਂ ਤੈਨੂੰ ਅੱਜ ਦੱਸਦਾ, Bjp ਦੇ ਕਈ ਐਮਪੀ ਜਿਹੜੇ ਖਾਸ ਕਰਕੇ ਕਿਸਾਨੀ ਨਾਲ ਸੰਬੰਧ ਹੈ, ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ, ਉਹ ਵੀ ਬੜੇ ਦੁਖੀ ਹੈ। ਮੈਂ ਜਦੋਂ ਅਸੀਂ ਪਾਰਲੀਮੈਂਟ ਵਿੱਚ ਜਦੋਂ ਮੈਂ Harsimrat Kaur Badal ਦਾ ਅਸਤੀਫਾ ਅਸੀਂ ਅਨਾਉਂਸ ਕੀਤਾ ਸੀ, ਜਦੋਂ ਬੋਲਿਆ ਸੀ, ਤੇ ਸਭ ਤੋਂ ਵੱਧ ਵਧਾਈਆਂ ਬੋਲਣ ਤੋਂ ਬਾਅਦ ਜੋ ਬੈਠਾ ਤੇ Bjp ਦੇ ਐਮਪੀ, ਉੱਤਰ ਪ੍ਰਦੇਸ਼ ਦੇ ਐਮਪੀ ਸੀ, ਜਿਨ੍ਹਾਂ ਨੇ ਮੈਨੂੰ ਆ ਕੇ ਵਧਾਈ ਦਿੱਤੀ ਕਿ ਤੂੰ ਬਹੁਤ ਵਧੀਆ ਫੈਸਲਾ ਕੀਤਾ। ਬੇਸਿਕਲੀ ਗੱਲ ਹੈ, ਹੁਣ Bjp ਪਾਰਟੀ ਵਿੱਚ ਵੀ ਆਵਾਜ਼ ਉੱਤੇ ਨਹੀਂ ਜਾ ਸਕਦੀ, ਇਹ ਜਿਹੇ ਹਾਲਾਤ ਹੈ।
ਜੀ ਹਰਜੀਤ ਗਰੇਵਾਲ ਰਾਹੀਂ ਜਿੱਦਾਂ ਦੇ ਬਿਆਨ
ਤੇ ਅਸੀਂ ਚਾਹੁੰਦੇ ਹਾਂ ਕਿ ਇਮੀਡੀਏਟਲੀ ਐਮਰਜੈਂਸੀ ਪਾਰਲੀਮੈਂਟ ਸੈਸ਼ਨ ਬਣਾਇਆ ਜਾਏ। ਦੁੱਖ ਇਸ ਗੱਲ ਦਾ ਹੈ ਕਿ ਜਿਹੜਾ ਸੈਸ਼ਨ ਵਿੰਟਰ ਹੋਣਾ ਸੀ ਉਹ ਵੀ ਉਹਨਾਂ ਨੇ ਨਹੀਂ ਕੀਤਾ। ਜਦੋਂ ਕੋਵਿਡ ਪੂਰੀ ਪੀਕ ਤੇ ਸੀ ਉਦੋਂ ਤੋਂ ਸੈਸ਼ਨ ਕਰ ਲਿਆ। ਹੁਣ ਜਦੋਂ ਲੋੜ ਸੀ ਸੈਸ਼ਨ ਦੀ, ਜਦੋਂ ਲੋੜ ਸੀ ਸੈਸ਼ਨ ਹੋਣਾ ਸੀ, ਕਿਸਾਨ ਦੇ ਇਸ਼ੂ ਬਹੁਤ, ਦੇਸ਼ ਵਿੱਚ ਕਿਸਾਨਾਂ ਦਾ ਇਸ਼ੂ ਬਹੁਤ ਇੰਪੋਰਟੈਂਟ ਹੈ, ਉਦੋਂ ਜਾਣ ਕੇ ਉਹਨਾਂ ਨੇ ਅੱਗੇ ਕਰਤਾ। ਆ ਵੀ ਜਿੱਦ ਉਹਨਾਂ ਦੀ ਕਿ ਅਸੀਂ ਨਾ ਉਹ ਜਨਤਾ ਨੂੰ ਫੇਸ ਕਰ ਸਕਦੇ ਆ, ਨਾ ਪਾਰਲੀਮੈਂਟ ਨੂੰ ਫੇਸ ਕਰਨਾ ਚਾਹੁੰਦੇ ਆ।
Sukhbir ਜੀ, ਜਿਸ ਤਰ੍ਹਾਂ ਦੇ ਨਾਲ ਐਮਪੀ ਬੈਠੇ ਨੇ ਜੰਤਰ ਮੰਤਰ ਦੇ ਉੱਤੇ, ਰਵਨੀਤ ਬਿੱਟੂ ਦੇ ਆਏ ਦਿਨ ਕੰਟਰੋਵਰਸ਼ੀਅਲ ਜਿਹੜੇ ਬਿਆਨ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ, ਕੀ ਕਹਿਣਾ ਤੁਹਾਡਾ ਉੱਤੇ?
Sukhbir ਜੀ, ਦੇਸ਼ ਭਰ ਦੇ ਜਿਹੜੇ
ਮੈਂ ਉਹਨੂੰ ਬਿੱਟੂ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਰੋਜ਼ ਕੋਈ ਨਾ ਕੋਈ ਗੱਲਾਂ ਉਲਟ ਸੁਲਟ ਬੋਲੀ ਜਾਣਾ ਸ਼ੋਭਾ ਨਹੀਂ ਦਿੰਦਾ।
ਨਹੀਂ,
ਤੁਸੀਂ ਹਰ ਚੀਜ਼ ਨੂੰ ਆਪਣੇ ਆਪ ਨੂੰ ਐ ਸਮਝਦੇ ਕਿ ਇਕੱਲਾ ਤੁਸੀਂ ਹੋ ਸਾਰਾ ਕੁਝ।
ਕੀ ਲੱਗਦਾ ਇਹ ਗੱਲਾਂ ਕਿਸਾਨੀ ਜਿਹੜੇ ਹਿੱਤ ਨੇ, ਕਿਸਾਨਾਂ ਦੀ ਜਿਹੜਾ ਅੰਦੋਲਨ ਨੂੰ ਕਮਜ਼ੋਰ ਨਹੀਂ ਕਰਨਗੀਆਂ ਜਿਸ ਤਰ੍ਹਾਂ ਦੀ ਗੱਲਾਂ?
ਮੈਂ ਇਹਦੇ 'ਚ ਹੁਣ ਇਹਦੇ 'ਚ ਮੈਂ ਪੈਣਾ ਨਹੀਂ ਚਾਹੁੰਦਾ।
Sukhbir ਜੀ, ਦੇਸ਼ ਭਰ ਦੇ ਕਿਸਾਨ ਜਿਹੜੇ ਹੈਗੇ ਦਿੱਲੀ ਦੇ ਬਾਰਡਰਾਂ ਉੱਤੇ ਲੜ ਰਹੇ ਨੇ ਕਿਸਾਨੀ ਦੀ ਲੜਾਈ। ਪ੍ਰਧਾਨ ਮੰਤਰੀ ਗੁਜਰਾਤ ਦੇ ਵਿੱਚ ਜਾ ਕੇ ਕਿਸਾਨਾਂ ਨਾਲ ਕਹਿੰਦੇ ਜੀ ਕਿਸਾਨ ਸਹਿਮਤ ਹੈ, ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਉਹ ਵੀ ਡਰਾਮਾ, ਆਪਣੇ ਬੰਦੇ 4-5 ਬੁਲਾ ਕੇ ਉਹਨਾਂ, ਜੇ ਪ੍ਰਧਾਨ ਮੰਤਰੀ ਉੱਥੇ ਜਾ ਕੇ ਕਿਸਾਨ ਨੂੰ ਮਿਲ ਸਕਦਾ ਗੁਜਰਾਤ ਨੂੰ, ਤੇ ਉਹਦੇ ਘਰ ਦੇ ਸਾਹਮਣੇ ਜਿਹੜੇ ਕਿਸਾਨ ਬੈਠੇ ਉਹਨਾਂ ਨੂੰ ਕਿਉਂ ਨਹੀਂ ਮਿਲ ਸਕਦਾ?
Sukhbir ਜੀ,
ਜੇ
ਤੁਸੀਂ ਭਵਿੱਖ ਦੇ ਵਿੱਚ ਮਤਲਬ ਕਿਆ ਸੋਚਦੇ ਵੀ ਇਹ ਕਾਨੂੰਨ ਵਾਪਸ ਹੋ ਜੂ ਜਾਂ ਨਹੀਂ ਹੋ?
ਸੀ ਹੋਣਾ ਕਰਨਾ ਪੈਣਾ ਨੂੰ ਕਿੰਨੀ ਕੁ ਦੇਰ ਰੋਕ ਲੈਣਗੇ?
ਸਰ, Akali Dal ਕੋਈ ਪ੍ਰੈਸ਼ਰ ਪਾਊਗਾ ਜੀ ਇਹਦੇ ਵਾਸਤੇ?
10 ਦਿਨ, ਮਹੀਨਾ, ਡੇਢ ਮਹੀਨਾ, 2 ਮਹੀਨੇ, ਜਿੰਨੀ ਦੇਰ ਰੋਕਣਗੇ ਓਨੇ ਤੇਜ਼ ਸੰਘਰਸ਼ ਹੋਊਗਾ।
ਪ੍ਰਧਾਨ ਮੰਤਰੀ ਕੱਲ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਨੇ, ਕੀ ਕਹਿਣਾ?
ਰਕਾਬਗੜ੍ਹ।
ਚੰਗੀ।